ਸਪੀਕਰ ਸਾਹਿਬ ਨੂੰ ਮੈਂ ਤੁਸੀਂ ਕਾਲ ਕੀਤੀ।
ਮਾਈਕ ਦੇਖੋ।
ਮੈਨੂੰ 11 ਵਜੇ ਦਾ ਸਮਾਂ ਜੀ।
ਅੰਕਿਤ ਜੀ, ਮਾਈਕ।
ਜਿਹਦਾ ਮੈਨੂੰ ਇਹਨਾਂ ਦਾ ਨੋਟਿਸ ਆਇਆ ਉਹ 'ਚ ਮੈਨੂੰ 11 ਵਜੇ ਬੁਲਾਇਆ ਸੀ।
ਔਨ ਹੈ, ਨਹੀਂ ਔਨ ਹੈ। ਜੀ ਜੀ
ਤੁਸੀਂ ਆਪਦਾ ਵਾਪਸ ਲੈ ਲਿਆ ਸੀ ਜਿਹੜਾ ਅਸਤੀਫਾ ਜਿਹੜਾ?
ਮੈਂ ਜਿਹੜਾ ਅਸਤੀਫਾ ਦਿੱਤਾ ਸੀ, ਮੈਂ ਉਹ 69 ਡੇ ਪਹਿਲੇ ਦਿੱਤਾ ਸੀ ਕਿ ਜਿੱਦਾਂ ਹਿਮਾਚਲ ਦੇ ਇਲੈਕਸ਼ਨ ਵਿਧਾਨ ਸਭਾ ਦੇ ਨਾਲ ਹੋਏ ਆ, ਉਦਾਂ ਹੀ ਲੋਕ ਸਭਾ ਦੇ ਇਲੈਕਸ਼ਨ ਨਾਲ ਹੋਣ, ਕਿ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹਦਾ ਜਿਹੜਾ ਬੋਝ ਆ ਘਟੇ। ਪਰ ਸਪੀਕਰ ਸਾਹਿਬ ਵੱਲੋਂ ਜਿਹੜਾ ਮੇਰਾ ਅਸਤੀਫਾ ਹੈ ਉਹ ਨਹੀਂ ਮਨਜ਼ੂਰ ਕੀਤਾ ਇਲੈਕਸ਼ਨ ਦੇ ਵਿੱਚ।
ਥੱਲੇ ਕਰ ਲਓ।
ਅੱਜ ਫਸਟ ਵਰਕਿੰਗ ਡੇ ਹੈ, ਅੱਜ ਫਸਟ ਵਰਕਿੰਗ ਡੇ ਇਲੈਕਸ਼ਨ ਤੋਂ ਬਾਅਦ, ਤੇ ਮੈਨੂੰ ਅੱਜ ਬੁਲਾਇਆ ਗਿਆ। ਇਸ ਕਰਕੇ ਲੋਕਤੰਤਰ ਦੇ ਵਿੱਚ ਇਹ ਆਪਣੀ ਚਲਾ ਸਕਦੇ ਆ, ਡੈਮੋਕ੍ਰੇਸੀ ਦੇ ਵਿੱਚ ਹੈ। ਤੇ ਮੈਨੂੰ ਵੀ, ਕਿਉਂਕਿ ਮੈਨੂੰ ਜਿਹੜੀ ਵੋਟਾਂ ਮੇਰੇ ਲੋਕਾਂ ਨੇ ਪਾਈਆਂ ਸੀ, ਜਿਹੜੇ ਲੋਕ ਮੇਰੇ ਕੋਲ ਮੇਰੇ ਹਲਕੇ ਜਲੰਧਰ ਦੇ ਜਿਹੜੇ, ਉਹ ਕਹਿੰਦੇ ਅਸੀਂ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਈ, ਅਸੀਂ ਤੈਨੂੰ ਵੋਟ ਪਾਈ ਸੀ। ਇਸ ਕਰਕੇ ਮੈਂ ਉਹਨਾਂ ਦੇ ਲਈ, ਜਲੰਧਰ ਦੀ ਤਰੱਕੀ ਦੇ ਲਈ ਜਿਹੜਾ ਅਸਤੀਫਾ ਹੈ ਉਹ ਮੈਂ ਵਾਪਸ ਲੈ
ਨਹੀਂ, ਸ਼ੀਤਲ ਨੇ ਆਪਣੀ ਜਿਹੜੀ ਫੇਸਬੁੱਕ ਜਿਹੜੀ ਕਵਰ ਹੈਗਾ, ਕਵਰ ਤੋਂ ਫੋਟੋ ਵੀ ਹਟਾ ਦਿੱਤੀਆਂ ਆਪਣੀ ਮਰਜ਼ੀ ਨਾਲ, ਇਹ ਸਾਰਾ ਕੁਝ ਕਰਕੇ ਲੋਕ
ਇਹ ਸਿਰਫ ਤੇ ਸਿਰਫ ਅੱਜ ਦੀ ਡੇਟ ਦੇ ਉੱਤੇ ਮੈਂ ਸਿਰਫ ਅਸਤੀਫੇ ਤੇ ਹੀ ਬੋਲਾਂਗਾ। ਮੇਰਾ ਕੋਈ ਹੋਰ ਕੋਈ ਕਮੈਂਟ ਨਹੀਂ ਹੈ। ਇਹ ਇਸ ਕਰਕੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਮੁਤਾਬਿਕ ਅਗਰ ਇਹ ਲੋਕ ਮੇਰੇ ਨਾਲ ਕੋਈ ਗਲਤ ਕਰਨਗੇ, ਉਹਦਾ ਜਵਾਬ ਮੈਂ ਹਾਈ ਕੋਰਟ 'ਚ ਜਾਵਾਂਗਾ, ਸੁਪਰੀਮ ਕੋਰਟ 'ਚ ਜਾਵਾਂਗਾ।
ਸਰ, ਤੁਸੀਂ ਇਸ ਵੇਲੇ ਬੀਜੇਪੀ 'ਚ ਹੋ ਜਾਂ ਨਹੀਂ ਹੋ?
ਮੈਂ ਸਿਰਫ ਤੇ ਅਸਤੀਫੇ ਨੂੰ ਜਿਹੜੀ ਵਾਪਸ ਲੈਣ ਦੇ ਲਈ ਆਇਆ।
ਚਲੋ,
ਅਸਤੀਫੇ ਦੀ ਗੱਲ ਕਰੀਏ।
ਕੋਈ ਪਾਰਟੀ ਵਾਈਜ਼ ਤੇ ਗੱਲ ਕਰਨੀ ਹੈ।
ਅਸਤੀਫੇ ਨੂੰ ਲੈ ਕੇ ਇਸ ਕਰਕੇ ਤੁਸੀਂ ਕਹਿ ਰਹੇ ਹੋ ਵੀ ਵਾਪਸ ਲੈ ਲਿਆ ਮੈंने, ਕਿਉਂਕਿ ਤੁਹਾਨੂੰ ਆਏ ਸੀ ਵੀ ਪਹਿਲਾਂ ਚੋਣ ਬਾਈ ਇਲੈਕਸ਼ਨ ਨਾਲ ਹੋ ਜਾਣਾ।
ਇਹਨਾਂ ਨੂੰ ਮੈਂ ਜਿਹੜਾ ਅਸਤੀਫਾ ਦਿੱਤਾ ਸੀ, ਇਸ ਕਰਕੇ ਦਿੱਤਾ ਸੀ, ਜਿਹੜਾ ਇਲੈਕਸ਼ਨ ਹੈ ਮੇਰੇ, ਉਹ ਲੋਕ ਸਭਾ ਇਲੈਕਸ਼ਨ ਦੇ ਨਾਲ ਕਰਾਏ ਜਾਣ, ਜਿੱਦਾਂ ਹਿਮਾਚਲ ਦੇ ਵਿੱਚ ਜਿਹੜੇ ਕੱਲ ਜਿਹੜੀ 1 ਤਰੀਕ ਨੂੰ ਨਾਲ ਲੋਕ ਸਭਾ ਦੀ VOTING ਹੋਈ ਹੈ, ਨਾਲ ਹੀ ਵਿਧਾਨ ਸਭਾ ਦੀ VOTING ਹੋਈ ਹੈ। ਇਹਨਾਂ ਨੇ ਮੇਰਾ ਜਿਹੜਾ ਅਸਤੀਫਾ ਹੈ 69 ਡੇ ਤੱਕ ਮੈਨੂੰ ਕੋਈ ਪੁੱਛਿਆ ਨਹੀਂ। ਮੈਨੂੰ ਕੁਛ ਅੱਜ ਤੋਂ 7-8 ਦਿਨ ਪਹਿਲੇ ਇੱਕ ਨੋਟਿਸ ਮੇਰੇ ਘਰ ਪਹੁੰਚਦਾ ਹੈ। ਉਸ ਨੋਟਿਸ ਦੇ ਵਿੱਚ ਲਿਖਿਆ ਕਿ 3 ਤਰੀਕ ਸਵੇਰੇ 11 ਵਜੇ ਸਪੀਕਰ ਸਾਹਿਬ ਦੇ ਕੋਲ ਪੇਸ਼ ਕੀਤਾ ਜਾਵੇ।
ਠੀਕ ਹੈ, ਮਿਲਿਓ ਜੀ।
ਤੇ ਇਸ ਕਰਕੇ ਮੈਂ ਜਾ ਰਿਹਾ। ਜੇ ਸਪੀਕਰ ਸਾਹਿਬ ਨਹੀਂ ਹੈ, ਮੈਂ ਆਪਣੀ ਹਾਜ਼ਰੀ ਲਗਾਵਾਂਗਾ। ਔਰ ਤੋਂ ਇਲਾਵਾ ਜੇ ਇਦਾਂ ਮੈਨੂੰ ਕੋਈ ਖਰਾਬ ਕਰੇਗਾ ਤੇ ਮੈਂ ਹਾਈ ਕੋਰਟ ਵੀ ਜਾਵਾਂਗਾ, ਸੁਪਰੀਮ ਕੋਰਟ ਵੀ ਜਾਵਾਂਗਾ।
ਚਲੋ ਫਿਰ ਦੇਖਿਆ ਜਾਵੇ ਜੀ।
Subscribe to One India channel and never miss an update.